ਯਾਦੇ ਮਰਜਾਣੀਏ ਨੀ, ਮਨ ਦਿਆਂ ਸਮੁੰਦਰਾਂ 'ਚ ਡੂੰਘੀ ਤਾਰੀ ਜਾਨੀ ਏਂ ਤੂੰ ਮਾਰ। ਯਾਦੇ ਮਰਜਾਣੀਏ ਨੀ, ਮਨ ਦਿਆਂ ਸਮੁੰਦਰਾਂ 'ਚ ਡੂੰਘੀ ਤਾਰੀ ਜਾਨੀ ਏਂ ਤੂੰ ਮਾਰ। ਪਾਣੀ ਗਹਿਰੇ ਦਿਲ ਵਾਲੇ ਗੰਧਲੇ ਨੀ ਹੋ ਗਏ ਸਾਡੇ, ਅੱਖੀਆਂ ਨੂੰ ਚੜ੍ਹੀ ਰਹਿੰਦੀ ਖਾਰ। ਯਾਦੇ ਮਰਜਾਣੀਏ ਨੀ, ਮਨ ਦਿਆਂ ਸਮੁੰਦਰਾਂ 'ਚ। ਰੁੱਖੜਾ ਸਰੀਰ ਵਾਲਾ ਰਹੇ ਕੁਮਲਾਇਆ ਸਦਾ, ਥੱਕਿਆ ਉਡੀਕ ਨੀ ਬਹਾਰ। ਇੱਕ ਇੱਕ ਕਰ ਕੇ ਨੀ ਰੁੱਤਾਂ ਲੰਘ ਜਾਂਦੀਆਂ, ਕੋਹਾਂ ਪਰੇ ਸਾਥੋਂ ਹਰ ਵਾਰ। ਬਸ ਇੱਕ ਰੁੱਤ ਨੀ ਨਿਮਾਣੀ ਜੋ ਸਹੇਲੀ ਸਾਡੀ, ਪੱਤਝੜ ਲਵੇ ਸਾਡੀ ਸਾਰ। ਯਾਦੇ ਮਰਜਾਣੀਏ ਨੀ, ਮਨ ਦਿਆਂ ਸਮੁੰਦਰਾਂ 'ਚ ਡੂੰਘੀ ਤਾਰੀ ਜਾਨੀ ਏਂ ਤੂੰ ਮਾਰ। ਯਾਦੇ ਮਰਜਾਣੀਏ ਨੀ। ਚੰਦਰਾ ਜਹਾਨ ਵੀ ਨੀ ਮਿਹਣੇ ਰਹਿੰਦਾ ਮਾਰਦਾ, ਤਿੱਖੀ ਤਲਵਾਰ ਨਾਲੋਂ ਧਾਰ। ਚੋਬੇ ਜੀ ਦੇ ਛਲਣੀ ਨੀ ਸੀਨਾ ਸਾਡਾ ਕਰ ਜਾਂਦੇ, ਪੁਰ ਜਾਂਦੇ ਧੁਰ ਆਰ ਪਾਰ। ਪੀੜ ਉਹਨਾਂ ਜ਼ਖ਼ਮਾਂ ਦੀ ਸੋਹਲ ਜਿਹਾ ਸਰੀਰ ਸਾਡਾ, ਦੱਸ ਕਿਵੇਂ ਲਵੇ ਨੀ ਸਹਾਰ।
ਯਾਦੇ ਮਰਜਾਣੀਏ ਨੀ, ਮਨ ਦਿਆਂ ਸਮੁੰਦਰਾਂ 'ਚ ਡੂੰਘੀ ਤਾਰੀ ਜਾਨੀ ਏਂ ਤੂੰ ਮਾਰ, ਯਾਦੇ ਮਰਜਾਣੀਏ ਨੀ। ਚੰਦਰੀਏ ਦੱਸ ਸਾਨੂੰ, ਸਾਡੜੇ ਹੀ ਦਿਲ ਦੇ ਤੂੰ ਮੱਲਿਕਾ ਤੇ ਬੈਠੀ ਨੀ ਦੁਆਰ। ਚੰਦਰੀਏ ਦੱਸ ਸਾਨੂੰ, ਸਾਡੜੇ ਹੀ ਦਿਲ ਦੇ ਤੂੰ ਮੱਲਿਕਾ ਤੇ ਬੈਠੀ ਨੀ ਦੁਆਰ। ਜਿੱਤ ਗਈ ਏਂ ਤੂੰ, ਤੇਰੇ ਮੂਹਰੇ ਅਸੀਂ ਬਹਿ ਗਏ ਆਂ, ਬੇਵਸ ਹੋ ਨੀ ਬਾਜ਼ੀ ਹਾਰ। ਕੱਕਰਾਂ ਤੋਂ ਵੱਧ ਕੇ ਨੀ ਧੁੱਪਾਂ ਜੇਠ ਹਾੜ ਦੀਆਂ, ਹੋਏ ਰਹੀਏ ਅਸੀਂ ਠੰਡੇ ਠਾਰ। ਯਾਦੇ ਮਰਜਾਣੀਏ ਨੀ, ਮਨ ਦਿਆਂ ਸਮੁੰਦਰਾਂ 'ਚ ਡੂੰਘੀ ਤਾਰੀ ਜਾਨੀ ਏਂ ਤੂੰ ਮਾਰ, ਯਾਦੇ ਮਰਜਾਣੀਏ ਨੀ। ਉਮਰਾਂ ਨੀ ਸਾਡੀਆਂ ਨੂੰ ਲੱਗ ਗਈ ਜੰਗਾਲ ਹੁਣ, ਜਵਾਨੀ ਨੀ ਹੰਢਾਈ ਦਿਨ ਚਾਰ। ਉਮਰਾਂ ਨੀ ਸਾਡੀਆਂ ਨੂੰ ਲੱਗ ਗਈ ਜੰਗਾਲ ਹੁਣ, ਜਵਾਨੀ ਨਾ ਹੰਢਾਈ ਦਿਨ ਚਾਰ। ਵਿਛੋੜੇ ਬੇਵਫ਼ਾਵਾਂ ਨੇ ਘੇਰਿਆ ਦੁਆਲਿਓਂ ਨੀ, ਚੰਨ ਨੂੰ ਜਿਉਂ ਲੱਗੇ ਪਰਵਾਰ। ਸਾਉਣ ਦੇ ਮਹੀਨੇ ਵਿੱਚ ਔੜਾਂ ਕਿਹਨੂੰ ਭਾਉਂਦੀਆਂ ਨੇ, ਹੋਇਆ ਸਾਡਾ ਜੀਣਾ ਦੁਸ਼ਵਾਰ। ਯਾਦੇ ਮਰਜਾਣੀਏ ਨੀ, ਮਨ ਦਿਆਂ ਸਮੁੰਦਰਾਂ 'ਚ ਡੂੰਘੀ ਤਾਰੀ ਜਾਨੀ ਏਂ ਤੂੰ ਮਾਰ, ਯਾਦੇ ਮਰਜਾਣੀਏ ਨੀ। ਹੰਝੂ ਸਾਥੋਂ ਲੈ ਜਾ ਨੀ, ਜਿੰਨੇ ਚੁੱਕ ਸਕਦੀ ਤੂੰ, ਝੱਲਿਆ ਨਾ ਜਾਂਦਾ ਸਾਥੋਂ ਭਾਰ। ਬਸ ਇੱਕ ਗੱਲ ਸਾਡੀ ਮੰਨ ਲਈਂ ਰਜਿੰਦਰ ਨੀ, ਰੁਕੀਂ ਜਾ ਕੇ ਸੱਜਣਾਂ ਦੇ ਬਾਰ। ਝਿੱਕੇ ਮੁੱਠੀ ਵਿੱਚ ਕਰ ਲਈਂ ਤੂੰ, ਭਾਵੇਂ ਬੰਦ ਘੁੱਟ ਕੇ ਨੀ, ਅੱਖੀਆਂ ਦਾ ਭਿਉਂ ਆਈ ਥਾਰ। ਯਾਦੇ ਮਰਜਾਣੀਏ ਨੀ, ਮਨ ਦਿਆਂ ਸਮੁੰਦਰਾਂ 'ਚ ਡੂੰਘੀ ਤਾਰੀ ਜਾਨੀ ਏ ਤੂੰ ਮਾਰ। ਯਾਦੇ ਮਰਜਾਣੀਏ ਨੀ, ਮਨ ਦਿਆਂ ਸਮੁੰਦਰਾਂ 'ਚ ਡੂੰਘੀ ਤਾਰੀ ਜਾਨੀ ਏ ਤੂੰ ਮਾਰ। ਯਾਦੇ ਮਰਜਾਣੀਏ ਨੀ।